ਜੀ ਦੋਸਤੋ, ਅੱਜ ਆਪਾਂ ਪਿੰਡ ਘਨੌਰੀ ਕਲਾ ਜ਼ਿਲ੍ਹਾ ਸੰਗਰੂਰ ਬਾਈ ਦੇਖੋ ਹੜ੍ਹ ਵਰਗਾ ਹੀ ਮਾਹੌਲ ਬਣਿਆ ਪਿਆ, ਪਾਣੀ ਬਹੁਤ ਤੇਜ਼ ਚੱਲ ਰਿਹਾ ਕੱਲ੍ਹ ਦੀ। ਇੱਧਰ ਆਏ ਆ ਆਪਾਂ, ਬਾਜ਼ੀਗਰ ਬਸਤੀ ਆ ਗਈ ਤੇ ਪਿੰਡ ਘਨੌਰੀ ਕਲਾਂ। ਤੁਹਾਨੂੰ ਦਿਖਾਉਣੇ ਆ, ਵਿਚਾਰੇ ਗਰੀਬ ਬੰਦੇ ਨੇ ਯਾਰ, ਇਹਨਾਂ ਦੇ ਘਰ ਤੱਕ ਵੀ, ਮਕਾਨ ਤੱਕ ਵੀ ਡਿੱਗ ਪਏ। ਇੰਨਾ ਇੰਨਾ ਪਾਣੀ ਬਾਈ ਘਰਾਂ 'ਚ ਵੜਿਆ ਹੋਇਆ, ਤੁਹਾਨੂੰ ਦਿਖਾ ਦਈਏ। ਦੋਸਤੋ, ਬਹੁਤ ਜ਼ਿਆਦਾ ਪਾਣੀ ਆ ਬਾਈ, ਕੱਲ੍ਹ ਦਾ ਇਹਨਾਂ ਦੇ ਵਿਚਾਰਿਆਂ ਦੇ ਘਰਾਂ 'ਚ ਪਾਣੀ ਵੜਿਆ ਹੋਇਆ ਤੇ ਉਧਰੋਂ ਪ੍ਰਸਾਦੇ ਪਾਣੀ ਦਾ ਵੀ ਇਹ ਬਾਈਆਂ ਵਾਸਤੇ, ਗਰੀਬਾਂ ਵਾਸਤੇ ਕਰਿਆ ਹੋਇਆਗਾ, ਤੁਹਾਨੂੰ ਦਿਖਾ ਦਈਏ। ਦੇਖੋ ਜੀ, ਡੰਗਰ ਵੀ ਪਾਣੀ ਦੇ ਵਿੱਚ ਹੀ ਖੜੇ ਨੇ ਵਿਚਾਰਿਆਂ ਦੇ ਹਨਾ, ਬੱਕਰੀਆਂ ਬੁੱਕਰੀਆਂ, ਡੰਗਰ, ਬਹੁਤ ਬੁਰਾ ਹਾਲ ਹੈਗਾ। ਦੋਸਤੋ, ਘਰ ਵੀ ਇਹਨਾਂ ਦੇ ਵਿਚਾਰਿਆਂ ਦੇ ਗਿਰਨ ਵਾਲੀ ਸਥਿਤੀ ਦੇ ਵਿੱਚ ਹੋਏ ਹੋਏ ਨੇ, ਨਿਉਆਂ ਵੀ ਨਹੀਂ ਦੀਂਦੀਆਂ, ਪਾਣੀ ਇੰਨਾ ਜ਼ਿਆਦਾ ਆ ਗਿਆ, ਕੁਛ ਘਰ ਡਿੱਗ ਪਏ, ਗਰੀਬ ਬੰਦੇ ਨੇ ਇਹ ਵਿਚਾਰੇ। ਉਹ ਦੇਖੋ ਬਾਪੂ, ਤੁਹਾਨੂੰ ਦਿਖਾ ਦਈਏ ਕਿੰਨਾ ਕਿੰਨਾ ਪਾਣੀ ਆ, ਬਹੁਤ ਔਖਾ ਹੋਇਆ ਪਿਆ ਬਾਈ। ਦੋ ਦਿਨ ਹੋ ਗਏ ਬਾਈ ਕਹਿੰਦੇ ਅਸੀਂ ਸੁੱਤੇ ਵੀ ਨਹੀਂ ਹੈਗੇ ਯਾਰ, ਸੌਣਗੇ ਵੀ ਬਾਈ ਕਿਵੇਂ, ਘਰਾਂ 'ਚ ਤਾਂ ਪਾਣੀ ਵੜ ਗਿਆ। ਦੇਖੋ ਇੱਧਰ ਕੰਧਾਂ ਡਿੱਗੀ ਜਾਂਦੀਆਂ ਨੇ ਵਿਚਾਰਿਆਂ ਦੀਆਂ, ਗਰੀਬ ਲੋਕ ਨੇ ਹਨਾ। ਇਹਨਾਂ ਦੇ ਤਾਂ ਬਾਈ ਡੰਗਰ ਬੰਨਣ ਨੂੰ ਵੀ ਨਹੀਂ ਥਾਂ ਰਿਹਾ। ਆਹ ਦੇਖੋ ਦਰਖਤਾਂ ਦੇ ਵਿੱਚ ਗਹਾਰੇ ਗੁਹਰੇ ਇਹਨਾਂ ਦੇ, ਰੂੜੀਆਂ ਐ ਫਿਰਦੀਆਂ ਨੇ, ਇੱਕ ਹੋਇਆ ਪਿਆ। ਤੇ ਇਹਨਾਂ ਨੂੰ ਪ੍ਰਸ਼ਾਦੇ ਪਾਣੀ ਦਾ ਵੀ ਕਰ ਰਹੀ ਨੇ ਵਰਤਾਇਆ ਜਾ ਰਿਹਾ, ਉਹ ਵਰਤਾ ਰਹੇ ਨੇ। ਤੇ ਬਹੁਤ ਬੁਰਾ ਹਾਲ ਆ ਯਾਰ ਬਾਈਆਂ ਦਾ, ਗਰੀਬ ਬੰਦੇ ਨੇ ਹਨਾ। ਅੱਜ ਕੁਛ ਮੁੜ ਗਿਆ, ਕੱਲ੍ਹ ਤਾਂ ਬਾਈ ਆ ਗੇਟ ਵੀ ਨਹੀਂ ਤੀ ਦਿਸ ਰਹੇ, ਇੰਨਾ ਪਾਣੀ ਸੀ। ਅੱਜ ਕੁਛ ਮੁੜ ਗਿਆ, ਜਾਣੀ ਥੋੜੀ ਘਟਿਆ ਪਾਣੀ, ਬਹੁਤ ਜ਼ਿਆਦਾ ਆ ਗਿਆ। ਇਹਨਾਂ ਦੀਆਂ ਤਾਂ ਬੱਕਰੀਆਂ ਬਈ ਆ ਥਾਈ ਦੇ ਵਿੱਚ ਹਨਾ ਬੰਨੀਆਂ ਹੋਈਆਂ ਨੇ ਵਿਚਾਰਿਆਂ ਦੀਆਂ। ਪਾਣੀ ਇੰਨਾ ਜ਼ਿਆਦਾ ਆ, ਥਾਂ ਹੈ ਹੀ ਨਹੀਂ ਕਿਤੇ ਸੁੱਕਾ। ਬਹੁਤ ਜ਼ਿਆਦਾ ਬਾਈ ਔਖਾ ਹੋਇਆ ਪਿਆ। ਮੰਗੇ ਚੱਲਦੇ ਆ, ਅੱਜ ਤਾਂ ਕੁਛ ਘਟ ਗਿਆ ਹਨਾ ਕਿਆ ਕਰੇ ਬਾਈ, ਅੱਜ ਕੁਛ ਘਟ ਗਿਆ, ਵਿਚਾਰਿਆਂ ਦੇ ਘਰਾਂ ਤੱਕ ਪਾਣੀ ਇਹਨਾਂ ਦੇ ਵੜ ਗਿਆ। ਇੱਧਰ ਪ੍ਰਸਾਦਾ ਪਾਣੀ ਵਰਤਾਇਆ ਜਾ ਰਿਹਾ। ਤਾਂ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹਨਾ। ਇਹ ਵਿਚਾਰੇ ਗਰੀਬ ਬੰਦੇ ਨੇ ਬਾਈ, ਦੋ ਦਿਨ ਹੋ ਗਏ ਇਹਨਾਂ ਦਾ ਨਾ ਕੋਈ ਟਿਕਾਣਾ ਹਨਾ, ਥਾਂ ਥਾਂ ਸਮਾਨ ਚੱਕਣਾ ਪੈਂਦਾ, ਘਰਾਂ ਨੂੰ ਤੇੜਾਂ ਆ ਗਈਆਂ ਇਹਨਾਂ ਦੇ ਬਾਈ। ਜੇ ਕੋਈ ਮੇਰਾ ਭਰਾ ਹੈਗਾ ਹਨਾ ਕੋਈ ਸੇਵਾ ਕਰਨ ਵਾਲਾ ਤਾਂ ਬਾਈ ਇਹਨਾਂ ਦੇ ਹਾਲਾਤ ਦੇਖ ਸਕਦਾ। ਪਿੰਡ ਘਨੌਰੀ ਕਲਾਂ ਖੜੇ ਆ। ਆ ਦੇਖੋ ਬਾਈ, ਡੰਗਰ ਬੰਨਣ ਨੂੰ ਥਾਂ ਨਹੀਂ ਹੈਗਾ ਬਾਈ, ਰਾਤ ਨੂੰ ਡੰਗਰ ਵੀ ਇੱਥੇ ਹੀ ਹੁੰਦੇ ਨੇ ਹਨਾ, ਮੱਛਰ ਬਹੁਤ ਜ਼ਿਆਦਾ ਆ, ਬਹੁਤ ਬੁਰਾ ਹਾਲ ਆ ਬਾਈ। ਆ ਬਾਈ ਸੇਵਾ ਕਰਦੇ ਨੇ ਸਾਰੇ ਬਾਈ ਨੇ ਆਪਣੇ ਪ੍ਰਸਾਦੇ ਪਾਣੀ ਦੀ ਸੇਵਾ ਇਹ ਬਾਈਆਂ ਵੱਲੋਂ ਹਨਾ, ਸਾਰੇ ਨਗਰ ਵੱਲੋਂ ਰਲ ਮਿਲ ਕੇ ਕਰੀ ਗਈ ਆ। ਆਹ ਦੇਖੋ ਬਾਈ, ਬਾਬੇ ਦੀ ਜਗ੍ਹਾ ਗੀ ਇਹਨਾਂ ਦੀ ਮੰਨਤ ਵਾਲੀ ਹਨਾ, ਉਹ ਵੀ ਬਾਈ ਪਾਣੀ ਨਾਲ ਭਰੀ ਖੜੀ ਆ ਤੇ ਬਹੁਤ ਔਖਾ ਹੋਇਆ ਪਿਆ ਵਿਚਾਰਿਆਂ ਦਾ ਹਨਾ। ਵੀਡੀਓ ਬਾਈ ਸ਼ੇਅਰ ਜ਼ਰੂਰ ਕਰ ਦਿਓ ਬਾਈ। ਆ ਬਾਈ ਦਾ ਪੇਜ ਬਣਿਆ ਹੋਇਆ ਪਾਮਣੀ ਹੋਰੀ ਹਨਾ, ਸਾਰੇ ਸੇਵਾ ਕਰਦੇ ਨੇ ਪ੍ਰਸਾਦੇ ਪਾਣੀ ਦੀ ਬਾਈ।
ਬਹੁਤ ਜ਼ਿਆਦਾ ਪਾਣੀ ਆ ਬਾਈ। ਵੀਡੀਓ ਆਪਣੀ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਭਰਾਵਾਂ ਨੇ ਹਜੇ ਤੱਕ ਆਪਣਾ ਪੇਜ ਫੋਲੋ ਨਹੀਂ ਕਰਿਆ ਤਾਂ ਫੋਲੋ ਕਰ ਦਿਓ। ਧੰਨਵਾਦ ਦੋਸਤੋ।